ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬੀਤੇ ਕੁਝ ਦਿਨ ਪਹਿਲਾਂ ਚੋਣ ਪ੍ਰਚਾਰ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਬੂਟਾ ਸਿੰਘ ਹੋਣਾਂ ਦੇ ਪ੍ਰਤੀ ਕਾਫੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਗਈਆਂ। ਉਹਨਾਂ ਟਿੱਪਣੀਆਂ ਨੂੰ ਲੈ ਕੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ jasbirsinghgarhi ਹੋਣਾਂ ਦੇ ਵੱਲੋਂ ਡੀਐਸਪੀ ਨੂੰ ਝਾੜ ਪਾਉਂਦੇ ਹੋਏ ਕਿਹਾ ਕਿ ਅੱਠ ਵਾਰ ਐਮਪੀ ਰਹਿ ਚੁੱਕੇ ਤੇ ਇੱਕ ਵਾਰ ਮਿਨਿਸਟਰ ਰਹਿ ਚੁੱਕੇ ਮਹਾਨ ਇਨਸਾਨ ਨੂੰ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹ ਬਹੁਤ ਹੀ ਗਲਤ ਸਨ। ਤਾਂ ਰਾਜਾ ਵੜਿੰਗ ਹੋਣਾਂ ਦੇ ਉੱਪਰ ਜਿਹੜੀ ਐਫ ਆਈ ਆਰ ਵੀ ਹੋ ਚੁੱਕੀ ਸੀ, ਤਾਂ ਉਹਨਾਂ ਨੂੰ ਅਰੈਸਟ ਕਰਨ ਦੇ ਜਿਹੜੇ ਹੈ ਨਿਰਦੇਸ਼ ਦਿੱਤੇ ਗਏ ਸਨ। ਤਾਂ ਡੀਐਸਪੀ ਤੇ ਹੋਰ ਟੀਮਾਂ ਰਾਜਾ ਵੜਿੰਗ ਨੂੰ ਲੱਭ ਰਹੀਆਂ ਸਨ, ਪਰ ਰਾਜਾ ਵੜਿੰਗ ਕਿਤੇ ਵੀ ਨਹੀਂ ਉਹਨਾਂ ਨੂੰ ਲੱਭੇ। ਤਾਂ ਡੀਐਸਪੀ ਨੂੰ ਮੌਕੇ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਉਹਨਾਂ ਦੇ ਵੱਲੋਂ ਜਿਹੜੀ ਹੈ ਝਾੜ ਪਾਈ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਜਾ ਵੜਿੰਗ ਹੈ, ਕਿਤੇ ਰੋਬਿਨ ਹੁੱਡ ਤਾਂ ਨਹੀਂ, ਛੇਤੀ ਤੋਂ ਛੇਤੀ ਉਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਯਾਰੀ
ਸਰ, ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਅਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸ ਪੀ ਡੀ ਸਾਹਿਬ ਸੀ, ਹੋਰ ਵੀ ਡੀ ਐਸ ਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸਰ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ 'ਚ?
ਨਹੀਂ ਸਰ, ਤਰਨ ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਜੀ ਸਰ।
ਕੱਲ੍ਹ ਇਹ ਤਰਨ ਤਾਰਨ ਸੀ ਫੇਸਬੁੱਕ ਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ ਪਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ।
ਪੋਸਟ ਪਈ ਹੋ ਆ,
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ,
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ।
ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬੀਤੇ ਕੁਝ ਦਿਨ ਪਹਿਲਾਂ ਚੋਣ ਪ੍ਰਚਾਰ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਬੂਟਾ ਸਿੰਘ ਹੋਣਾਂ ਦੇ ਪ੍ਰਤੀ ਕਾਫੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਗਈਆਂ। ਉਹਨਾਂ ਟਿੱਪਣੀਆਂ ਨੂੰ ਲੈ ਕੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ jasbirsinghgarhi ਹੋਣਾਂ ਦੇ ਵੱਲੋਂ ਡੀਐਸਪੀ ਨੂੰ ਝਾੜ ਪਾਉਂਦੇ ਹੋਏ ਕਿਹਾ ਕਿ ਅੱਠ ਵਾਰ ਐਮਪੀ ਰਹਿ ਚੁੱਕੇ ਤੇ ਇੱਕ ਵਾਰ ਮਿਨਿਸਟਰ ਰਹਿ ਚੁੱਕੇ ਮਹਾਨ ਇਨਸਾਨ ਨੂੰ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹ ਬਹੁਤ ਹੀ ਗਲਤ ਸਨ। ਤਾਂ ਰਾਜਾ ਵੜਿੰਗ ਹੋਣਾਂ ਦੇ ਉੱਪਰ ਜਿਹੜੀ ਐਫ ਆਈ ਆਰ ਵੀ ਹੋ ਚੁੱਕੀ ਸੀ, ਤਾਂ ਉਹਨਾਂ ਨੂੰ ਅਰੈਸਟ ਕਰਨ ਦੇ ਜਿਹੜੇ ਹੈ ਨਿਰਦੇਸ਼ ਦਿੱਤੇ ਗਏ ਸਨ। ਤਾਂ ਡੀਐਸਪੀ ਤੇ ਹੋਰ ਟੀਮਾਂ ਰਾਜਾ ਵੜਿੰਗ ਨੂੰ ਲੱਭ ਰਹੀਆਂ ਸਨ, ਪਰ ਰਾਜਾ ਵੜਿੰਗ ਕਿਤੇ ਵੀ ਨਹੀਂ ਉਹਨਾਂ ਨੂੰ ਲੱਭੇ। ਤਾਂ ਡੀਐਸਪੀ ਨੂੰ ਮੌਕੇ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਉਹਨਾਂ ਦੇ ਵੱਲੋਂ ਜਿਹੜੀ ਹੈ ਝਾੜ ਪਾਈ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਜਾ ਵੜਿੰਗ ਹੈ, ਕਿਤੇ ਰੋਬਿਨ ਹੁੱਡ ਤਾਂ ਨਹੀਂ, ਛੇਤੀ ਤੋਂ ਛੇਤੀ ਉਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਯਾਰੀ
ਸਰ, ਇਹ ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸ ਪੀ ਡੀ ਸਾਹਿਬ ਸੀ, ਹੋਰ ਵੀ ਡੀ ਐਸ ਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸਰ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ 'ਚ?
ਨਹੀਂ ਸਰ, ਤਰਨ ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਜੀ ਸਰ।
ਕੱਲ੍ਹ ਇਹ ਤਰਨ ਤਾਰਨ ਸੀ, ਇਸ ਵਕਤ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ ਪਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ,
ਪੋਸਟ ਪਈ ਉਹ ਆ, ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ।